ਦੋਸਤੋ, ਤੁਸੀਂ ਸਾਰਿਆਂ ਨੇ ਇੱਕ ਗੀਤ ਤਾਂ ਸੁਣਿਆ ਹੋਵੇਗਾ, ਗਜ਼ਲ ਹੈ ਅਸਲ ਦੇ ਵਿੱਚ, ਗੀਤ ਦੇ ਰੂਪ ਦੇ ਵਿੱਚ ਅਸੀਂ ਉਹਨੂੰ ਸੁਣਦੇ ਹਾਂ। ਬਹੁਤ ਪਿਆਰਾ ਗੀਤ ਹੈ, ਬਹੁਤ ਪਿਆਰੀ ਧੁਨ ਹੈ ਉਹਦੀ। "सारे जहां से अच्छा हिंदुस्तान हमारा, हम बुलबुलें हैं इसकी, ये गुलिस्तां हमारा।" ਤੇ ਇਹਦੇ ਗੀਤ ਦੇ ਅੱਗੇ ਜਾ ਕੇ ਇੱਕ ਪੈਰਾ ਹੋਰ ਆਉਂਦਾ ਹੈ, "मज़हब नहीं सिखाता आपस में वैर रखना, हिंदी हैं हम वतन है हिंदुस्तान हमारा।" ਇਸ ਤਰ੍ਹਾਂ ਦਾ ਇਹ ਗੀਤ ਹੈ। ਇਹ ਗੀਤ ਲਿਖਣ ਵਾਲਾ ਕੌਣ ਸੀਗਾ? ਉਹਦਾ ਨਾਂ ਸੀ ਦੋਸਤੋ ਪ੍ਰੋਫੈਸਰ ਮੁਹੰਮਦ ਇਕਬਾਲ। ਡਾਕਟਰ ਮੁਹੰਮਦ ਇਕਬਾਲ ਵੀ ਕਿਹਾ ਜਾਂਦਾ ਇਹਨਾਂ ਨੂੰ, ਕਿਉਂਕਿ ਇਹਨਾਂ ਨੇ PhD ਕੀਤੀ ਹੋਈ ਸੀ, ਵਿਦਵਾਨ ਸੀਗੇ ਇਹ। ਤੇ ਇਹਨਾਂ ਦਾ ਜਿਹੜਾ ਜਨਮ ਹੈ, ਉਹ 1877 ਈਸਵੀ ਨੂੰ ਸਾਂਝੇ ਪੰਜਾਬ ਦੀ ਧਰਤੀ ਦੇ ਉੱਤੇ ਸਿਆਲਕੋਟ ਦੇ ਵਿੱਚ ਹੋਇਆ ਸੀਗਾ। ਸਿਆਲਕੋਟ ਜਿਹੜਾ ਇੱਕ ਜ਼ਿਲ੍ਹਾ ਹੈੱਡਕੁਆਟਰ ਹੈਗਾ ਪਰਲੇ ਪੰਜਾਬ 'ਚ, ਹੁਣ ਲਹਿੰਦੇ ਪੰਜਾਬ ਦੇ ਵਿੱਚ। ਤੇ ਇਹਨਾਂ ਨੂੰ ਜਿਹੜਾ ਹੈਗਾ, ਇਹਨਾਂ ਦੀ ਮੌਤ ਹੈ ਜਿਹੜੀ, ਉਹ 1938 ਦੇ ਵਿੱਚ ਲਾਹੌਰ ਦੇ ਵਿੱਚ ਹੋਈ ਸੀ 21 ਅਪ੍ਰੈਲ ਨੂੰ। ਉੱਥੇ ਇਹਨਾਂ ਦਾ ਮਕਬਰਾ ਬਣਿਆ ਹੋਇਆ ਹੈ ਹਜ਼ੂਰੀ ਬਾਗ ਦੇ ਵਿੱਚ। ਹਜ਼ੂਰੀ ਬਾਗ ਲਾਹੌਰ ਦੇ ਅੰਦਰ ਇਹਨਾਂ ਦੀ ਯਾਦਗਾਰ ਬਣੀ ਹੋਈ ਹੈ, ਮਕਬਰਾ ਬਣਿਆ ਹੋਇਆ ਹੈ। ਇਹ ਕਵੀ ਸੀ, ਫਿਲਾਸਫਰ ਸੀ ਤੇ ਰਾਜਨੀਤਿਕ ਆਗੂ ਵੀ ਸੀ। ਤੇ ਪਾਕਿਸਤਾਨ ਵਾਲੇ ਇਹਨਾਂ ਨੂੰ ਅਲਾਮਾ ਇਕਬਾਲ ਕਰਕੇ ਵੀ ਜਾਣਦੇ ਨੇਗੇ, ਇਸ ਤਰ੍ਹਾਂ ਵੀ ਉਹਨਾਂ ਨੂੰ ਸਤਿਕਾਰ ਦਿੰਦੇ ਨੇਗੇ। ਤੇ ਇਸ ਤਰ੍ਹਾਂ ਇਹਨਾਂ ਨੇ ਇਹ ਲਿਖਿਆ ਤੇ ਇਹ ਅੰਗਰੇਜ਼ਾਂ ਦੇ ਜ਼ਮਾਨੇ ਦੇ ਵਿੱਚ ਇਹਨਾਂ ਨੇ ਇਹ ਗਜ਼ਲ ਲਿਖੀ ਸੀ ਤੇ ਬਹੁਤ ਜ਼ਿਆਦਾ ਇਹ ਗਾਈ ਗਈ। ਇਹਨਾਂ ਨੇ ਖੁਦ ਵੀ ਗਾਈ ਇਹ, ਕਿਉਂਕਿ ਲਾਹੌਰ ਦੇ ਇੱਕ ਸਰਕਾਰੀ ਕਾਲਜ ਦੇ ਵਿੱਚ ਲੈਕਚਰਾਰ ਸੀਗੇ, ਉੱਥੇ ਪ੍ਰੋਫੈਸਰ ਸੀਗੇ। ਉੱਥੇ ਵੀ ਇਹਨਾਂ ਨੇ ਲਾਲਾ ਹਰਦਿਆਲ, ਜਿਹੜੇ ਕਿ ਵੱਡੇ ਇਨਕਲਾਬੀ ਆਗੂ ਹੋਏ ਨੇਗੇ, ਉਹਨਾਂ ਦੇ ਨਾਲ ਕਿਸੇ ਸਮਾਗਮ ਦੇ ਵਿੱਚ ਇਹਨਾਂ ਨੇ ਭਾਗ ਲਿਆ ਸੀਗਾ ਤੇ ਉੱਥੇ ਇਹਨਾਂ ਨੇ ਇਹ ਗੀਤ ਗਾਇਆ ਵੀ ਸੀਗਾ। ਤੇ ਸਾਡੇ ਇੱਧਰ ਹਿੰਦੁਸਤਾਨ ਦੇ ਵਿੱਚ ਵੀ 1950 ਦੇ ਵਿੱਚ ਇਹਨੂੰ ਬਕਾਇਦਾ ਤਰਜ਼ ਦੇ ਵਿੱਚ ਸੁਰਬੱਧ ਕਰਕੇ ਜਿਹੜੇ ਪੰਡਿਤ ਰਵੀ ਸ਼ੰਕਰ ਸੀਗੇ, ਜਿਹੜੇ ਵੱਡੇ ਸਿਤਾਰ ਵਾਦਕ ਹੋਏ ਨੇਗੇ, ਉਹਨਾਂ ਨੇ ਇਹਨੂੰ ਸੁਰਬੱਧ ਕੀਤਾ ਤੇ ਇਹ ਗੀਤ ਸਾਡੇ ਬਹੁਤ ਪ੍ਰਚਲਿਤ ਹੈਗਾ। ਉਹਨਾਂ ਦਾ ਜਨਮ ਹੈ ਜਿਹੜਾ ਇਹ ਕਦੋਂ, 1900, ਗੜਬੜ ਹੋ ਗਈ ਸਾਰੀ। ਤਾਂ ਦੋਸਤੋ, ਇਸ ਮਹਾਨ ਲੇਖਕ ਨੇ, ਜਿਨ੍ਹਾਂ ਦਾ ਜਨਮ 9 ਨਵੰਬਰ 1877 ਨੂੰ ਸਿਆਲਕੋਟ ਦੇ ਵਿੱਚ ਹੋਇਆ ਸੀ, ਜਿੱਥੇ ਇਹਨਾਂ ਨੇ ਇਹ ਗੀਤ ਲਿਖਿਆ ਸੀ ਕਿ "सारे जहां से अच्छा हिंदुस्तान हमारा, हम बुलबुलें हैं इसकी, ये गुलिस्तां हमारा।" ਉੱਥੇ ਇਹਨਾਂ ਨੇ ਆਪਣੇ ਦੇਸ਼ ਦੇ ਅੰਦਰ ਮਾੜੇ ਵਰਤਾਰੇ ਵੇਖ ਕੇ, ਫਿਰਕੂ ਲੜਾਈਆਂ ਵੇਖ ਕੇ, ਮਤਲਬ ਘਟੀਆ ਗੱਲਾਂ ਵੇਖ ਕੇ ਇਹਨਾਂ ਨੇ ਫਿਰ ਇੱਕ ਹੋਰ ਜਿਹੜਾ ਗੀਤ ਜਾਂ ਗਜ਼ਲ ਲਿਖੀ ਸੀ, ਉਹਦੇ ਬੋਲ ਨੇ ਉਰਦੂ ਦੇ ਵਿੱਚ ਕਿ "मुद्दतें गुज़री हैं इतनी रंजो गम सहते हुए, मुद्दतें गुज़री हैं इतनी रंजो गम सहते हुए, शर्म सी आती है अब तो इस वतन को वतन कहते हुए। ਯਾਨੀ ਕਹਿੰਦਾ ਹੁਣ ਇਸ ਦੇਸ਼ ਨੂੰ ਆਪਣਾ ਦੇਸ਼ ਕਹਿੰਦੇ ਹੋਏ ਹੁਣ ਸ਼ਰਮ ਜਿਹੀ ਵੀ ਆਉਂਦੀ ਹੈ, ਇਹਦੇ ਅੰਦਰ ਜਿਹੜੇ ਮਾੜੇ ਵਰਤਾਰੇ ਵਰਤ ਰਹੇ ਹੈ। ਤਾਂ ਇਹ ਸਵਾਲੀਆ ਚਿੰਨ੍ਹ ਛੱਡ ਗਏ ਆ ਸਾਨੂੰ ਇਹ ਸਾਡਾ ਲੇਖਕ ਦੋਨਾਂ ਦੇਸ਼ਾਂ ਦੇ ਲਈ, ਦੋਨਾਂ ਦੇਸ਼ਾਂ ਦੇ ਵਿੱਚੋਂ ਚਾਹੇ ਉਹ ਪਾਕਿਸਤਾਨ ਹੋਵੇ, ਹਿੰਦੁਸਤਾਨ ਹੋਵੇ, ਕਿਉਂਕਿ ਸਾਂਝੇ ਦੇਸ਼ ਦਾ ਇਹ ਰਾਈਟਰ ਸੀ, ਸਾਂਝੇ ਪੰਜਾਬ ਦੇ ਧਰਤੀ ਤੇ ਇਹਦਾ ਜਨਮ ਹੋਇਆ ਸੀਗਾ। ਤੇ ਸਾਡੇ ਦੇਸ਼ ਦੇ ਅੰਦਰ ਜਾਂ ਸਾਡੇ ਪੰਜਾਬ ਦੇ ਅੰਦਰ ਜੇ ਕੋਈ ਮਾੜਾ ਵਰਤਾਰਾ ਚੱਲ ਰਿਹਾ ਹੈ, ਉਹਨੂੰ ਰੋਕਣ ਦੀ ਲੋੜ ਹੈ, ਤਾਂ ਜੋ ਅਸੀਂ ਇਸ ਮੁਹੰਮਦ ਇਕਬਾਲ ਨੂੰ ਸ਼ਰਧਾ ਦੇ ਫੁੱਲ ਭੇਂਟ ਕਰ ਸਕੀਏ, ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰ ਸਕੀਏ ਕਿ ਹੁਣ ਸਾਡੇ ਪੰਜਾਬ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਕੋਈ ਵੀ ਮਾੜਾ ਵਰਤਾਰਾ ਨਹੀਂ ਵਰਤ ਰਿਹਾ, ਕੋਈ ਇੱਥੇ ਮਾੜੀ ਗੱਲ ਨਹੀਂ ਹੋ ਰਹੀ। ਇਹੀ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੋ ਸਕਦੀ ਹੈ। ਤੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ Meghraj Ralla YouTube channel ਹੈ ਜਿਹੜਾ, ਮੇਰਾ ਨਾਂ ਵੀ Meghraj Ralla ਤੇ ਚੈਨਲ ਦਾ ਨਾਂ ਵੀ Meghraj Ralla ਹੀ ਆ, ਉਹਨੂੰ ਸਬਸਕ੍ਰਾਈਬ ਕਰਕੇ ਮੈਨੂੰ ਆਪਦਾ ਦੋਸਤ ਬਣਾਇਆ ਕਰੋ ਤੇ ਅਗਾਂਹ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਆਪਣੀ ਰਾਏ ਦੇ ਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।